ਮੈਂ ਪੱਤਰਕਾਰ ਹਰਪ੍ਰੀਤ ਕੌਰ ਘੱਗਾ। ਇਸ ਟਾਈਮ ਆਪਾਂ ਖੜ੍ਹੇ ਹਾਂ ਹਰਚੰਦਪੁਰਾ ਪਿੰਡ ਦੇ ਵਿੱਚ, ਜਿੱਥੇ ਕਿ ਸਰਪੰਚ ਲਖਵਿੰਦਰ ਸਿੰਘ ਜੰਮੂ ਦੇ ਪਿੰਡ ਦੇ ਵਿੱਚ ਅੱਜ ਹਲਕਾ ਸ਼ੁਤਰਾਣਾ ਦੇ ਉਮੀਦਵਾਰ M.L.A. Kulwant Singh ਬਾਜ਼ੀਗਰ ਪਹੁੰਚ ਰਹੇ ਨੇ ਤੇ ਉਹਨਾਂ ਦੇ ਨਾਲ ਡਾਕਟਰ ਬਲਬੀਰ ਸਿੰਘ ਆਮ ਆਦਮੀ ਪਾਰਟੀ ਦੇ ਆਗੂ ਵੀ ਇੱਥੇ ਪਹੁੰਚ ਰਹੇ ਨੇ ਤੇ ਕਾਫੀ ਕਾਫਲਾ ਉਹ ਅੱਜ ਆਪਣੇ ਨਾਲ ਲੈ ਕੇ ਤੁਰੇ ਨੇ। ਤੇ ਇਸ ਪਿੰਡ ਦੀ ਇਹ ਵੀ ਖਾਸੀਅਤ ਹੈ ਕਿ ਸਰਪੰਚ ਲਖਵੀਰ ਸਿੰਘ ਜੰਮੂ ਨੇ ਇਸ ਪਿੰਡ ਨੂੰ ਬਹੁਤ ਹੀ ਵਧੀਆ ਤਰੀਕੇ ਦੇ ਤੇ ਸੁਚੱਜੇ ਤਰੀਕੇ ਦੇ ਢੰਗ ਨਾਲ ਬਹੁਤ ਵਧੀਆ ਇਸ ਪਿੰਡ ਦਾ ਸਿਸਟਮ ਬਣਾਇਆ ਹੋਇਆ ਹੈ। ਤੇ ਜੋ ਪੁਲਿਸ ਪ੍ਰਸ਼ਾਸਨ ਵੀ ਹੈ, ਉਹ ਕਾਫੀ ਢੰਗ ਨਾਲ, ਸੁਚੱਜੇ ਢੰਗ ਨਾਲ ਆਪਣੀ ਡਿਊਟੀ ਨਿਭਾ ਰਹੇ ਨੇ। ਬਾਦਸ਼ਾਹਪੁਰ ਦੇ ਇੰਚਾਰਜ ਜਸਵਿੰਦਰ ਸਿੰਘ ਵੀ ਆਪਣੀ ਟੀਮ ਦੇ ਨਾਲ ਮੌਜੂਦ ਨੇ।
ਵਿੱਚ ਗਰੀਬੀ ਪੜ੍ਹਿਆ ਲਿਖਿਆ ਗਰੀਬਾਂ ਦਾ ਹਮਸਾਇਆ ਏ। ਨਿੱਘਾ ਦਾਤਾ ਦਾਨ ਬਖਸ਼ਦਾ, ਇਹ ਇਹਦਾ ਸਰਮਾਇਆ ਏ। ਪੰਜ ਦਰਿਆ ਹੀ ਵੰਡੀ ਜਾਂਦੇ ਲੱਗਿਆ ਸ਼ੀਤਲ।
ਮੇਰੇ ਸਾਰੇ ਪਿੰਡ ਵਾਸੀ, ਦੂਰੋਂ ਨੇੜਿਓਂ ਆਏ ਮੇਰੇ ਦੋਸਤ ਮਿੱਤਰ, ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ ਔਰ ਬੱਚੇ, ਬਹੁਤ ਵਧੀਆ ਲੱਗ ਰਿਹਾ ਅੱਜ ਕਿਉਂਕਿ ਬਹੁਤ ਇਕੱਠ ਹੈ। ਇਹ ਸਾਰਾ ਕੁਝ ਉਦੋਂ ਹੁੰਦਾ ਜਦੋਂ ਪਾਰਟੀ ਦੀ ਚੜ੍ਹਾਈ ਹੋਵੇ। ਸੋ ਮੈਂ ਸਾਰੇ ਮੇਰੇ ਵੀਰ ਜਿੱਥੋਂ ਜਿਹੜੇ ਨੇ ਵੀ ਇੱਥੇ ਪਹੁੰਚੇ, ਦਾ ਧੰਨਵਾਦ ਕਰਦਾ। ਸਾਡੇ ਸਤਿਕਾਰਯੋਗ M.L.A. ਸਾਹਿਬ ਸਰਦਾਰ ਕੁਲਵੰਤ ਸਿੰਘ ਜੀ ਬਾਜ਼ੀਗਰ ਸਾਹਿਬ ਔਰ ਸਾਡੀ ਆਮ ਆਦਮੀ ਪਾਰਟੀ ਦੇ ਜਿਹੜੇ ਜ਼ਿਲ੍ਹੇ ਤੋਂ ਕੈਂਡੀਡੇਟ ਦੇ ਉਮੀਦਵਾਰ ਕੈਂਡੀਡੇਟ ਨੇ ਡਾਕਟਰ ਬਲਵੀਰ ਸਿੰਘ ਜੀ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਪਿੰਡ ਆਇਆ ਹਰਚੰਦਪੁਰਾ ਪਹੁੰਚਣ ਤੇ। ਡਾਕਟਰ ਸਾਹਿਬ ਦੀ ਸ਼ਖਸੀਅਤ ਬਾਰੇ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ, ਕਿਉਂਕਿ 13 ਮਹੀਨੇ ਕਿਸਾਨੀ ਅੰਦੋਲਨ ਦੇ ਵਿੱਚ ਆਪਣਾ ਹਸਪਤਾਲ ਬੰਦ ਕਰਕੇ ਇਹਨਾਂ ਨੇ ਉੱਥੇ ਕਿਸਾਨਾਂ ਦੀ ਸੇਵਾ ਕੀਤੀ ਹੈ ਔਰ ਸਹੀ ਹੱਕਦਾਰ ਵੋਟ ਦੇ ਡਾਕਟਰ ਬਲਵੀਰ ਸਿੰਘ ਜੀ ਹਨ। ਬਾਕੀ ਆਪਾਂ ਨੂੰ ਪਤਾ ਹੀ ਹੈ, ਸਾਰੀਆਂ ਪਾਰਟੀਆਂ ਜੋ ਕਿ 70 ਸਾਲਾਂ ਦਾ ਹਿਸਾਬ ਦੇ ਕੇ ਸਾਨੂੰ ਕਹਿੰਦੀਆਂ ਵੋਟਾਂ ਦਿਓ, ਸਿਰਫ 2 ਸਾਲਾਂ ਦਾ ਹਿਸਾਬ ਆਮ ਆਦਮੀ ਪਾਰਟੀ ਪਹਿਲੀ ਪਾਰਟੀ ਹੈ ਜਿਹੜੀ ਸਿਰਫ 2 ਸਾਲਾਂ ਦੇ ਹਿਸਾਬ ਤੇ ਦੇ ਕੇ ਵੋਟਾਂ ਮੰਗ ਰਹੀ ਹੈ। ਕਿਉਂਕਿ ਅੱਜ ਜਿਸ ਤਰ੍ਹਾਂ ਬਿਜਲੀ ਤੇ, ਪਾਣੀ ਤੇ ਔਰ ਹੋਰ ਬਹੁਤ ਸਾਰੇ ਕੰਮ ਆ ਜਿਹੜੇ ਭਗਵੰਤ ਮਾਨ ਦੀ ਸਰਕਾਰ ਕਰਨ ਲੱਗੀ ਹੋਈ ਹੈ। ਸਭ ਤੋਂ ਵੱਡੀ ਗੱਲ ਜਿਹੜੀ ਪਾਣੀ ਦੀ ਹੈ, ਕਿਉਂਕਿ ਸਾਡੀ ਧਰਤੀ ਦਾ ਜਿਹੜਾ ਪਾਣੀ ਹੈ ਦਿਨੋਂ ਦਿਨ ਥੱਲੇ ਜਾ ਰਿਹਾ ਔਰ ਮਾਨ ਸਾਹਿਬ ਦੀ ਪਹਿਲੀ ਪ੍ਰਾਇਓਰਟੀ ਹੈ ਜਿਹੜੀ, ਉਹ ਹੈ ਸਾਡੇ ਧਰਤੀ ਦਾ ਪਾਣੀ ਬਚਾਉਣ ਵਾਸਤੇ, ਕਿਉਂਕਿ ਸਾਰੇ ਪੰਜਾਬ ਦੇ ਵਿੱਚ ਜਿਹੜੇ ਸੂਏ ਹੈ ਉਹਨਾਂ ਦਾ ਨਵੀਨੀਕਰਨ ਕੀਤਾ ਜਾ ਰਿਹਾ, ਉਹਨਾਂ ਨੂੰ ਨਵੇਂ ਬਣਾ ਕੇ ਹਰੇਕ ਕਿਸਾਨ ਨੂੰ ਹਰੇਕ ਟੇਲ ਤੱਕ ਪਾਣੀ ਕਹਿੰਦੇ ਦੇਣਾ ਸੀ। ਬਾਕੀ ਰਹੀ ਗੱਲ ਜਿਸ ਤਰ੍ਹਾਂ ਬਿਜਲੀ, ਅੱਜ ਜਦੋਂ ਵੀ ਜਾ ਕੇ ਖੇਤ ਦੇ ਵਿੱਚ ਆਪਾਂ ਮੋਟਰ ਦਾ ਸਟਾਰਟਰ ਦੱਬਦੇ ਆ ਤੇ ਮੋਟਰ ਚੱਲਦੀ ਹੈ, ਚੱਲਦੀ ਹੈ। ਪਹਿਲੀ ਵਾਰੀ ਹੋਇਆ ਅੱਜ ਤੱਕ ਕਹਿੰਦੇ ਉਹੀ ਟਰਾਂਸਫਾਰਮਰ ਹੈ, ਉਹੀ ਥਰਮਲ ਪਲਾਂਟ ਹੈ, ਉਹੀ ਤਾਰਾਂ, ਉਹੀ ਬਿਜਲੀ, ਸਾਰਾ ਕੁਝ ਉਹੀ ਹੈ। ਔਰ ਆਪਾਂ ਨੂੰ ਪਤਾ ਜਦੋਂ ਆਪਾਂ ਝੋਨੇ ਵੇਲੇ 2-2 ਘੰਟੇ, ਕਦੇ 3 ਘੰਟੇ ਬਿਜਲੀ ਆਉਂਦੀ ਹੁੰਦੀ ਸੀ, ਕਿਸਾਨ ਪਰੇਸ਼ਾਨ ਸੀ ਔਰ ਜਨਰੇਟਰ ਲਾਉਣੇ ਪੈਂਦੇ, 5-5 ਲੀਟਰ ਘੰਟੇ ਦਾ ਤੇਲ ਖਾਂਦੇ ਸੀ। ਔਰ ਸਭ ਤੋਂ ਔਖਾ ਕੰਮ ਜਿਹੜਾ ਗਰਮੀ ਦੇ ਵਿੱਚ ਜਨਰੇਟਰ ਲਾਉਣਾ ਆ, ਕਿਉਂਕਿ ਪਹਿਲੀ ਗੱਲ ਤਾਂ ਜਨਰੇਟਰ ਪਾਉਣਾ ਹੀ ਬਹੁਤ ਔਖਾ। ਜਦੋਂ ਜਨਰੇਟਰ ਨੂੰ ਹੱਥ ਲਾਉਂਦੇ ਸੀ ਇੰਨੀ ਗਰਮੀ ਦੇ ਵਿੱਚ, ਫਿਰ ਉਸ ਤੋਂ ਬਾਅਦ ਟਰੈਕਟਰ ਦਾ ਵੀ ਖਿਆਲ ਰੱਖਣਾ ਪੈਂਦਾ ਕਿਤੇ ਗਰਮ ਹੋ ਕੇ ਪੜਾਕਾ ਨਾ ਇਹਦਾ ਪੈ ਜੇ। ਸੋ ਅਜਿਹੇ ਕੰਮ ਮਾਨ ਸਰਕਾਰ ਨੇ ਸਾਨੂੰ ਤੇ ਇੰਨਾ ਵਧੀਆ ਜਿਹੜੀ ਸਹੂਲਤ ਦਿੱਤੀ ਹੈ ਬਿਜਲੀ ਦੀ, ਕਿਉਂਕਿ ਜ਼ਿਮੀਂਦਾਰਾਂ ਨੂੰ ਤਾਂ ਇਸੇ ਦੀ ਲੋੜ ਹੈ। ਬਾਕੀ ਜਿਹੜੀ ਰਹੀ ਗੱਲ ਆ, ਉਹ ਹੈ ਘਰਾਂ ਦੇ ਵਿੱਚ ਜਿਹੜੀ 6-600 ਯੂਨਿਟ ਬਿਜਲੀ ਮਾਫ ਕੀਤੀ ਹੈ, ਉਹ ਸਾਰਿਆਂ ਨੂੰ ਹੀ ਕੀਤੀ ਹੈ। ਔਰ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਕਿਉਂਕਿ ਆਪਾਂ ਸਾਰੇ ਦੇਖੋ ਕਿਸੇ ਦੇ 2 ਮੀਟਰ ਆ, ਕਿਸੇ ਦੇ 3 ਮੀਟਰ ਆ, ਹਿਸਾਬ ਦੇ ਨਾਲ 18-1800 ਯੂਨਿਟ ਬਿਜਲੀ ਵੀ ਮਾਫ ਆ, ਕਦੇ ਕਿਸੇ ਨੇ ਪੁੱਛਿਆ ਨਹੀਂ। ਮੇਰਾ ਖਿਆਲ ਆ ਬਹੁਤ ਘੱਟ ਅਜਿਹੇ ਵੀਰ ਹੋਣੇ ਜਿਨ੍ਹਾਂ ਦੇ ਬਿਜਲੀ ਦਾ ਕੋਈ ਬਿੱਲ ਆਉਂਦਾ ਹੋਵੇ, ਪਰ ਮੇਰਾ ਤਾਂ ਖਿਆਲ ਸ਼ਾਇਦ ਅੱਜ ਸਾਰੇ ਹੀ ਖੁਸ਼ ਹੈ। ਸੋ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਹਾਂ ਕਿ ਆਪਾਂ ਨੇ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਇਹਨਾਂ ਨੂੰ ਸਿਰਫ 5 ਸਾਲ ਦਾ ਜਿਹੜੇ ਹੁੰਦੇ ਆ ਮੈਨੀਫੈਸਟੋ ਹੁੰਦਾ ਆ, 2 ਸਾਲਾਂ 'ਚ ਬਹੁਤ ਕੁਝ ਹੋ ਗਿਆ ਔਰ 5 ਸਾਲਾਂ ਦੇ ਵਿੱਚ ਬਹੁਤ ਕੁਝ ਹੋਣ ਜਾ ਰਿਹਾ। ਜੇ ਆਪਾਂ ਹੁਣ ਵੀ ਇਹਨਾਂ ਨੂੰ 5 ਸਾਲਾਂ ਦੇ ਵਿੱਚ ਇਹਨਾਂ ਦੇ ਨਾਲ ਨਾ ਖੜੇ ਤਾਂ ਮੇਰਾ ਖਿਆਲ ਹੈ ਜਿਹੜਾ ਆਉਣ ਵਾਲਾ ਟਾਈਮ ਹੈ ਨਾ, ਬਹੁਤ ਮਾੜਾ ਹੋਣਾ, ਕਿਉਂਕਿ ਜਿਹੜੀ ਅਕਾਲੀ ਦਲ ਦੀ ਪਾਈ, ਅਕਾਲੀ ਦਲ ਨੂੰ ਇੱਕ ਇੱਕ ਪਾਈ ਵੋਟ ਮੇਰਾ ਖਿਆਲ ਸਿੱਧੀ ਬੀਜੇਪੀ ਨੂੰ ਜਾਣੀ ਹੈ। ਸੋ ਆਪਾਂ ਨੂੰ ਪਤਾ ਹੀ ਹੈ ਜਿਹੜੇ ਹਾਲਾਤ ਅੱਜ ਮੋਦੀ ਜੀ ਅਗਰ ਦੁਬਾਰਾ ਆ ਗਿਆ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਕਿਸਾਨ ਬੀਜੇਪੀ ਵਾਲਿਆਂ ਨੂੰ ਵੱਟੋ ਵੱਟ ਭਜਾ ਰਹੇ ਆ, ਮੋਦੀ ਵੀ ਪੂਰਾ ਮੱਚਿਆ ਹੋਇਆ, ਉਹਨੂੰ ਪਤਾ ਵੀ ਜੇ ਮੇਰੀ ਸਰਕਾਰ ਬਣ ਗਈ ਸਭ ਤੋਂ ਪਹਿਲਾਂ ਇਹਨਾਂ ਦੀ ਵਾਰੀ ਆਉਣੀ ਹੈ ਪੰਜਾਬ ਵਾਲਿਆਂ ਦੀ। ਸੋ ਵੀਰੋ, ਆਪਾਂ ਘੋਲ ਨਹੀਂ ਕਰਨੀ, ਆਪਣਾ ਇੱਕ ਇੱਕ ਕੀਮਤੀ ਵੋਟ ਆਮ ਆਦਮੀ ਪਾਰਟੀ, ਕਿਉਂਕਿ ਦਿੱਲੀ ਦੇ ਵਿੱਚ ਕੱਲੀ ਆਮ ਆਦਮੀ ਪਾਰਟੀ ਹੈ ਜਿਹੜੀ ਮੋਦੀ ਦੇ ਜ਼ੁਲਮ ਤੋਂ ਡਰੀ ਨਹੀਂ। ਚਾਰ ਮੰਤਰੀ, ਚਾਰ ਪੰਜ MLA, 4-4 ਸਾਲ ਹੋ ਗਏ ਜੇਲ੍ਹ ਦੇ ਵਿੱਚ ਬੈਠਿਆਂ ਨੂੰ। ਬਾਕੀ ਜਿਹਨੂੰ ਛੇੜਦੇ ਆ ਮਾੜਾ ਜਿਹਾ ਈਡੀ ਸੀਬੀਆਈ, ਉਸੇ ਟਾਈਮ ਆਪਣੀ ਜਿਹੜੀ ਹੁੰਦੀ ਆ ਉਹ ਚੇਂਜ ਕਰਕੇ ਬੀਜੇਪੀ ਦੇ ਚਲੇ ਜਾਂਦੇ ਆ, ਕਿਉਂਕਿ ਕਰਪਸ਼ਨ ਇਹਨਾਂ ਸਾਰਿਆਂ ਨੇ ਕੀਤੀ ਹੈ। ਸਿਰਫ ਕੱਲੀ ਕੱਲੀ ਆਮ ਆਦਮੀ ਪਾਰਟੀ ਹੈ ਜਿਹੜੀ ਉਹ ਸਾਫ਼ ਸੁਥਰੀ ਪਾਰਟੀ ਹੈ, ਇਸ ਕਰਕੇ ਉਹ ਮੋਦੀ ਦੇ ਜ਼ੁਲਮ ਤੋਂ, ਜ਼ਬਰ ਤੋਂ ਨਹੀਂ ਡਰਦੇ। ਸੋ ਉਹਨਾਂ ਨੇ ਕਹਿੰਦੇ ਚਾਹੇ ਸਾਨੂੰ ਜੇਲ੍ਹ 'ਚ ਡੱਕੀ ਰੱਖੋ, ਅਸੀਂ ਨਹੀਂ ਤੁਹਾਡੇ ਤੋਂ ਡਰਨਾ। ਸੋ ਇਸੇ ਕਰਕੇ ਅੱਜ ਫਰਜ਼ ਬਣਦਾ ਆਪਣਾ ਸਾਰਿਆਂ ਦਾ ਕਿ ਆਪਾਂ ਆਮ ਆਦਮੀ ਪਾਰਟੀ ਦੇ ਹੱਥ ਮਜ਼ਬੂਤ ਕਰੀਏ ਔਰ ਆਪਣਾ ਦੇਸ਼ ਹੈ ਜਿਹੜਾ ਉਹ ਤਾਂ ਹੀ ਬਚਣਾ ਹੈ। ਸੋ ਆਪਾਂ ਨੇ ਸੋਚਣਾ, ਸਮਝਣਾ, ਸਮਝਾਉਣਾ ਸਭ ਨੂੰ। ਇਸ ਕਰਕੇ ਵੀਰੋ, ਆਪਣਾ ਇੱਕ ਇੱਕ ਕੀਮਤੀ ਵੋਟ ਅੱਜ ਆਮ ਆਦਮੀ ਪਾਰਟੀ ਨੂੰ ਪੈਣਾ ਚਾਹੀਦਾ ਆ, ਤਾਂ ਹੀ ਆਪਣੇ ਪੰਜਾਬ ਦਾ ਭਲਾ ਹੋਊਗਾ, ਤਾਂ ਹੀ ਆਪਣੇ ਦੇਸ਼ ਦਾ ਭਲਾ ਹੋਊਗਾ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹਾਂ ਕਿਉਂਕਿ ਅੱਗੇ ਵੀ ਬਹੁਤ ਜਗ੍ਹਾ ਪ੍ਰੋਗਰਾਮ ਹੈ ਡਾਕਟਰ ਸਾਹਿਬ ਦੇ ਔਰ M.L.A ਸਾਹਿਬ ਦੇ, ਤੇ ਮੈਂ ਬੇਨਤੀ ਕਰਦਾ ਹਾਂ ਹੁਣ ਸਰਪੰਚ ਗੁਲਾਬ ਸਿੰਘ ਜੀ ਖਰੇਰੂ ਸਾਹਿਬ, ਉਹ ਆਉਣ, 2 ਮਿੰਟ ਆਪਣੇ ਵਿਚਾਰ।